ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਅੱਜ ਅਸੀਂ ਇੱਥੇ ਨੂਰਸ਼ਾਹ ਪਹੁੰਚੇ ਹਾਂ। ਜਿਵੇਂ ਕਿ ਪਿਛਲੇ ਦਿਨੀਂ ਆਪ ਸੰਗਤ ਦੀ ਅਸੀਸ ਮਿਲੀ ਸੀ ਕਿ ਆਪ ਸਭ ਨੇ ਸੇਵਾ ਲਾਈ ਸੀ ਕਿ ਜਿਹੜੇ ਪਿੰਡ ਜਿਹੜੇ ਇਹ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉੱਥੋਂ ਤੱਕ ਸਮੱਗਰੀ ਪਹੁੰਚਦੀ ਕੀਤੀ ਜਾਵੇ। ਸੋ ਅੱਜ ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਔਰ ਆਪ ਜੀ ਦੀਆਂ ਅਸੀਸਾਂ ਦੇ ਸਦਕਾ ਅਸੀਂ ਇਹ ਨੂਰਸ਼ਾਹ ਪਿੰਡ ਹੈ, ਇੱਥੇ ਸਾਰੀ ਸਮੱਗਰੀ ਜਿਹੜੀ ਹੈ ਇਹ ਬਾਬਾ ਜੀ ਉਹਨਾਂ ਦੀ ਔਰ ਇਹਨਾਂ ਸਾਰੀ ਸੰਗਤ ਨੂੰ ਅਸੀਂ ਸਪੁਰਦ ਕਰ ਦਿੱਤੀ ਹੈ, ਕਿਉਂਕਿ ਗਰਾਊਂਡ ਲੈਵਲ ਤੇ ਇਹ ਇੱਥੇ ਸੇਵਾ ਕਾਰਜ ਕਰ ਰਹੇ ਨੇ। ਪਿੱਛੇ 12 ਪਿੰਡ ਨੇ ਜਿਹੜੇ ਬਿਲਕੁਲ ਜਿਨ੍ਹਾਂ ਦਾ ਸੰਪਰਕ ਟੁੱਟ ਚੁੱਕਾ ਹੈ, ਜਿਹੜੇ ਬਿਲਕੁਲ ਪਾਣੀ ਦੀ ਮਾਰ ਝੱਲ ਰਹੇ ਨੇ। ਸੋ ਉੱਥੋਂ ਤੱਕ ਜਿਹੜਾ ਸਾਰਾ ਇਹ ਰਾਸ਼ਨ ਪਾਣੀ ਪਹੁੰਚਦਾ ਕੀਤਾ ਜਾਂਦਾ ਹੈ। ਸੋ ਜ਼ਰੂਰੀ ਬੇਨਤੀ ਆਪ ਸਭ ਸੰਗਤਾਂ ਦੇ ਚਰਨਾਂ ਤੇ ਇਹ ਹੈ ਕਿ ਜਿਹੜਾ ਲੋੜ ਮੁਤਾਬਕ ਤਾਂ ਜਿਹੜੀ ਸਮੱਗਰੀ ਇੱਥੇ ਸਪੁਰਦ ਕਰ ਦਿੱਤੀ ਗਈ ਹੈ, ਪਰ ਜਿਹੜੀ ਹੋਰ ਵੀ ਸੰਗਤ, ਜਿਵੇਂ ਜਲਾਲਾਬਾਦ, ਮੁਕਤਸਰ ਸਾਹਿਬ ਦੀ ਸੰਗਤ, ਹੋਰ ਸਾਰੀਆਂ ਸੰਗਤਾਂ ਨੇ ਰਲ ਕੇ ਮਤਾ ਪਕਾਇਆ ਸੀ ਕਿ ਭਾਈ ਜਦੋਂ ਪਾਣੀ ਉੱਤਰ ਜਾਵੇਗਾ, ਉਦੋਂ ਫਿਰ ਵੱਧ ਲੋੜਾਂ ਦਾ ਪਤਾ ਲੱਗਣਾ ਵੀ ਸੰਗਤ ਨੂੰ ਕੀ ਲੋੜ ਚਾਹੀਦੀ ਹੈ, ਕਿਉਂਕਿ ਇਹਨਾਂ ਹੜ੍ਹਾਂ ਦੀ ਮਾਰ ਕਰਕੇ ਕਈਆਂ ਦੇ ਘਰ ਢਹਿ ਗਏ ਹੋਣਗੇ, ਕਈਆਂ ਦੇ ਪਸ਼ੂ ਮਰੇ ਹੈ, ਕਈਆਂ ਦਾ ਫਰਨੀਚਰ ਖਰਾਬ ਹੋਇਆ, ਕਈਆਂ ਦੇ ਕੱਪੜੇ ਵੀ ਰੁੜ੍ਹ ਗਏ ਆ। ਸੋ ਇਸ ਤਰ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਸੰਗਤ ਦਾ ਹੋਇਆ ਹੈ। ਜਦੋਂ ਪਾਣੀ ਉਤਰੇਗਾ, ਉਸ ਨੁਕਸਾਨ ਦਾ ਜਾਇਜ਼ਾ ਕਰਕੇ ਫਿਰ ਉਸ ਮੁਤਾਬਕ ਜਿਹੜੀ ਸੰਗਤ ਦੀ, ਜਿਹੜੇ ਲੋੜਵੰਦ ਪਰਿਵਾਰ ਹੈ ਸੰਗਤ ਦੀ, ਫਿਰ ਆਪ ਜੀ ਦੇ ਸਹਿਯੋਗ ਦੇ ਸਦਕਾ ਉਹਨਾਂ ਦੀ ਫਿਰ ਮਦਦ ਕੀਤੀ ਜਾਵੇਗੀ। ਸੋ ਹੁਣ ਇਸ ਵਕਤ ਲੋੜ ਮੁਤਾਬਕ ਸਾਰੀ ਸਮੱਗਰੀ ਇੱਥੇ ਸੰਗਤ ਨੂੰ ਸੌਂਪ ਦਿੱਤੀ ਗਈ ਹੈ। ਇੱਥੇ ਫਿਰ ਹੁਣ ਕਿਵੇਂ ਕਿਵੇਂ ਸੇਵਾ ਕਾਰਜ ਚੱਲਦੇ ਨੇ, ਤੇ ਬਾਬਾ ਤਲਬੀਰ ਸਿੰਘ ਜੀ ਆਪ ਸਭ ਸੰਗਤਾਂ ਦੇ ਫਿਰ ਸਨਮੁਖ ਹੋ ਕੇ ਬੇਨਤੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਧੰਨਵਾਦੀ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਜਿਹੜੇ ਲੰਗਰ ਨੇ, ਸੰਗਤਾਂ ਦੇ ਸਹਿਯੋਗ ਨਾਲ ਚੱਲਦੇ ਹਨ। ਇਸ ਵਾਸਤੇ ਸਾਡੇ ਕੋਲ ਜੋ Shagird e Guru Nanak, ਇਹ ਵੀ ਸੰਸਥਾ ਸਾਡੇ ਕੋਲ ਪਹੁੰਚੀ, ਜਿਨ੍ਹਾਂ ਨੇ ਇਸ ਜਿਹੜੀ ਗੁਰੂ ਨਾਨਕ ਦੀ ਚਲਾਈ ਹੋਈ ਸੇਵਾ, ਇਹਦੇ ਵਿੱਚ ਵੱਡਾ ਹਿੱਸਾ ਪਾਇਆ ਹੈ, ਸੰਗਤਾਂ ਵੱਲੋਂ ਜੋ ਕੁਝ ਵੀ ਭੇਜਿਆ ਗਿਆ ਹੈ, ਕਿਉਂਕਿ ਇੱਥੇ ਗਰਾਊਂਡ ਲੈਵਲ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਸਾਡੇ ਲੰਗਰ ਜੋ ਚੱਲ ਰਹੇ ਹਨ, ਜਿਹੜੇ ਲੋੜਵੰਦ ਆ ਉਹਨਾਂ ਵਾਸਤੇ ਅੱਗੇ ਵੀ ਰਾਸ਼ਨ ਜਾ ਰਿਹਾ ਹੈ। ਬਾਕੀ ਜ਼ਿਆਦੀ ਸੰਗਤ ਨੂੰ ਇੱਥੇ ਛਕਾ ਜਾ ਆਪ ਹੀ ਬਣਾ ਰਹੇ ਹਾਂ, ਇੱਥੇ ਸੰਗਤਾਂ ਬਣਾ ਰਹੀਆਂ ਹਨ, ਨਾਲ ਹੀ ਸੰਗਤਾਂ ਜਿਹੜੀਆਂ ਛਕ ਰਹੀਆਂ ਹਨ। ਇਸ ਵਾਸਤੇ ਧੰਨਵਾਦੀ ਹਾਂ ਇਸ ਸੰਸਥਾ ਦੇ ਵੱਧ ਤੋਂ ਵੱਧ, ਕਿਉਂਕਿ ਇਹਨਾਂ ਜਿਹੜੇ ਸਾਡੇ ਭੈਣ ਭਰਾ ਪਾਣੀ ਦੀ ਮਾਰ ਹੇਠ ਆਏ ਹਨ, ਇਹਨਾਂ ਦਾ ਆਪਾਂ ਸਹਿਯੋਗ, ਇਹਨਾਂ ਦਾ ਹੌਸਲਾ ਵਧਾਈ ਕਰਨਾ ਆਪਣਾ ਫਰਜ਼ ਹੈ, ਕਿਉਂਕਿ ਇਹੋ ਇੱਕ ਆਪਣਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹ ਸੰਸਥਾ ਦੇ ਉਹ ਪਿਆਰ ਦੇ ਹਿਸਾਬ ਨਾਲ ਚੱਲਦੇ ਹੋਏ ਅਸੀਂ ਇਹ ਜੋ ਸਤਿਗੁਰਾਂ ਦੀ ਕਿਰਪਾ ਸਦਕਾ ਲੰਗਰ ਚਲਾ ਰਹੇ ਹਾਂ, ਚੱਲਦੇ ਰਹਿਣਗੇ। ਇਹ ਸੰਸਥਾ ਨੂੰ ਵੀ ਗੁਰੂ ਸਾਹਿਬਾਨ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਕਿਉਂਕਿ ਇਹਨਾਂ ਵੀ ਵੱਡਾ ਹਿੱਸਾ ਪਾਇਆ ਇਹਨਾਂ ਲੰਗਰਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।